ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਕੁਝ ਆਪਾਂ ਵੱਖਰਾ ਲੈ ਕੇ ਆਏ ਆਂਗੇ। ਇਹਦੇ ਵਿੱਚ ਆਪਾਂ ਕੁਝ ਹੈਂਡ ਵਰਕ ਦੇ ਸੂਟ ਤੇ ਕੁਝ ਡਿਜ਼ਾਈਨਰ ਚੀਜ਼ਾਂ ਜਿਹੜੀਆਂ ਆਪਾਂ ਡਿਜ਼ਾਈਨ ਕੀਤੀਆਂ ਨੇਗੀਆਂ, ਉਹ ਤੁਹਾਨੂੰ ਦਿਖਾਉਣੇ ਆਂਗੇ ਵੀ ਕਿਸ ਤਰ੍ਹਾਂ ਆਪਾਂ ਹਨਾ ਸਿੰਪਲ ਸੂਟਾਂ ਨੂੰ ਵੀ ਹਨਾ ਡਿਜ਼ਾਈਨ ਦੇ ਸਕਦੇ ਆਂਗੇ। ਆਹ ਜਿਹੜਾ ਸੂਟ ਬਣਾਇਆ ਜੀ ਆਪਾਂ ਨੇ, ਗਰਾਰਾ ਸੂਟ ਬਣਾਇਆ ਹੈਗਾ। ਇਹ ਜ਼ਿਆਦਾ ਆਪਾਂ ਜਿਹੜੇ ਬਾਜ਼ਾਰ ਵਿੱਚ ਲੈਂਦੇ ਆਂਗੇ ਫੈਂਸੀ ਸੂਟ, ਗਰਾਰਾ ਸੂਟ ਲਾ ਲਓ ਹਨਾ, ਸ਼ਰਾਰਾ ਲਾ ਲਓ, ਕੁਝ ਵੀ ਹਨਾ, ਇਹ ਆਪਾਂ ਕਿਵੇਂ ਪਲੇਨ ਕੱਪੜੇ ਦਾ ਲੈ ਕੇ ਹਨਾ ਤੇ ਇਹਨੂੰ ਘਰ ਵਿੱਚ ਹੀ ਤਿਆਰ ਕਰ ਸਕਦੇ ਆ। ਇਹਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਦੇਖੋ ਜੀ, ਇਹ ਆਪਾਂ ਸ਼ਾਰਟ ਸ਼ਰਟ ਬਣਾਈ ਹੈਗੀ ਇਹਦੇ ਨਾਲ, ਪਾਕਿਸਤਾਨ ਬਾਜੂ ਬਣਾਈਆਂ ਨੇ ਇਹਦੀਆਂ। ਇਹ ਨੈਟ ਤੇ ਹੈਗਾ, ਨੈਟ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਆਪਾਂ ਦੁਪੱਟਾ ਵੀ ਤਿਆਰ ਕਰਤਾ ਲੈਸ ਲਗਾ ਕੇ। ਆਹ ਜਿਹੜਾ ਆਪਾਂ ਘਰ ਵਿੱਚ ਹੀ ਇਹਨੂੰ ਤਿਆਰ ਕੀਤਾ ਜੀ। ਆਹ ਦੇਖੋ ਕਿੰਨਾ ਸੋਹਣਾ ਬਣਿਆ ਇਹ। ਇਹਦੇ ਚਾਹੋ ਤੁਸੀਂ ਆਪਾਂ ਲੈਸ ਵੀ ਲਗਾ ਸਕਦੇ ਹਾਂ, ਪਰ ਅਸੀਂ ਨਹੀਂ ਲਗਾਈ ਜੀ, ਅਸੀਂ ਇੱਦਾਂ ਹੀ ਤਿਆਰ ਕੀਤਾ। ਬਹੁਤ ਹੀ ਸੋਹਣਾ ਜਿਹੜਾ ਇਹ ਗਰਾਰਾ ਸੂਟ ਬਣਿਆ ਹੈਗਾ। ਸ਼ਰਟ ਵੀ ਇਹਦੀ ਬਹੁਤ ਪਿਆਰੀ ਬਣੀ ਹੈ ਜੀ। ਆਹ ਦੇਖੋ, ਸ਼ਾਰਟ ਸ਼ਰਟ ਬਣਾਈ ਹੈ ਆਪਾਂ ਇਹਦੇ ਨਾਲ। ਇਹਦੇ ਨੀਚੇ ਜੀ ਆਪਾਂ ਲਾਈਨਿੰਗ ਲਗਾਈ ਹੈ। ਜਿਹੜੀ ਇਹਦੇ ਨੈਟ ਦੇ ਨੀਚੇ ਲਾਈਨਿੰਗ ਲਗਾਈ ਹੈ ਜੀ, ਉਹ ਆਪਾਂ ਆਹੀ ਕੱਪੜੇ ਦੀ ਲਗਾਈ ਹੈ, ਤਾਂ ਜੋ ਵਿੱਚ ਆਪਾਂ ਨੂੰ ਸ਼ਾਈਨ ਦੇ ਰਿਹਾ ਇਹ ਨੈਟ ਦੇ ਵਿੱਚ। ਬਹੁਤ ਹੀ ਸੋਹਣਾ ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕੀਤਾ ਹੈਗਾ। ਇਸ ਤੋਂ ਅਗਲਾ ਸੂਟ ਹੈ ਜਿਹੜਾ ਇਹ ਆਪਾਂ ਨੇ ਫਰਾਕ ਰੈਡੀ ਕੀਤੀ ਹੈ। ਇਲਾਸਟਿਕ ਨਾਲ ਇਹਦੇ ਵਿੱਚ ਬਲ ਪਾਏ ਨੇ ਜੀ ਆਪਾਂ ਨੇ ਬਾਡੀ ਦੇ ਉੱਪਰ। ਆਹ ਆਪਾਂ ਇਹਦੇ ਕਾਫ ਲਗਾਏ ਨੇ, ਆਹ ਉਰੇ ਬਲ ਪਾਏ ਨੇਗੇ ਨਾਲੇ ਜੀ ਮੋਢਿਆਂ ਦੇ ਉੱਪਰ। ਆਹ ਨੈਕ ਤੇ ਆਪਾਂ ਨੇ ਦੇਖੋ ਆਹ ਫਰਿੱਲ ਲਾਈ ਹੈ। ਬਹੁਤ ਹੀ ਸੋਹਣੀ ਜਿਹੜੀ ਇਹ ਫਰਾਕ ਬਣ ਕੇ ਤਿਆਰ ਹੋਈ ਹੈਗੀ। ਨਾਲ ਇਹਦੇ ਆਪਾਂ ਪਲਾਜ਼ੋ ਸਟਿਚ ਕੀਤਾ, ਇਲਾਸਟਿਕ ਵਾਲਾ ਪਲਾਜ਼ੋ ਹੈ ਇਹ ਇਹ ਸਟਿਚ ਕੀਤਾ ਹੈਗਾ। ਬੈਕ ਸਾਈਡ ਤੇ ਵੀ ਇਹਦੇ ਆਪਾਂ ਦੇਖੋ ਜਿੱਪ ਲਗਾਈ ਹੈਗੀ। ਬੈਕ ਸਾਈਡ ਤੇ ਆਪਾਂ ਨੇ ਆ ਜਿੱਪ ਲਗਾਈ ਹੈ ਜੀ, ਨੀਚੇ ਇੰਟਰਲੌਕ ਕਰਤੀ। ਇਹ ਜੀ ਔਰਗੈਂਜ਼ਾ ਦਾ ਕੱਪੜਾ ਹੈਗਾ, ਇਹਦੇ ਨੀਚੇ ਆਪਾਂ ਟਾਪਟਾ ਲਗਾਇਆ।
ਟਾਪਟਾ ਲਗਾਇਆ ਹੈਗਾ ਨੀਚੇ। ਬਹੁਤ ਹੀ ਸੋਹਣੀ ਜਿਹੜੀ ਇਹ ਫਰਾਕ ਹੈ ਇੱਕ ਬਣ ਕੇ ਤਿਆਰ ਹੋਈ ਹੈ। ਇਹ ਆਪਾਂ ਡਰੈਸ ਤਿਆਰ ਕੀਤੀ ਹੈਗੀ। ਇਸ ਤੋਂ ਅਗਲਾ ਜੀ ਆਪਾਂ ਨੇ ਕੋਟ ਸੈੱਟ ਜਿਹੜਾ ਰੈਡੀ ਕੀਤਾ, ਇਹ ਵੀ ਬਹੁਤ ਸੋਹਣਾ ਬਣਿਆ। ਨਾਲ ਇਹਦੇ ਆਪਾਂ ਪਲਾਜ਼ੋ ਸਟਿਚ ਕੀਤਾ ਹੈਗਾ। ਇਹ ਤੇ ਜੀ ਹਜੇ ਪ੍ਰੈਸ ਕਰਨ ਵਾਲੀ ਹੈਗੀ। ਇਹ ਗਰਮ ਕੱਪੜਾ ਹੈ ਜੀ, ਪਸ਼ਮੀਨੇ 'ਚ ਕੱਪੜਾ ਹੈ। ਇਹਦੇ ਆਪਾਂ ਕਫ ਲਗਾ ਕੇ ਇਦਾਂ ਕੱਟ ਲਗਾਇਆ ਕਫਾਂ ਤੇ। ਇਸ ਤਰ੍ਹਾਂ ਆਪਾਂ ਦੇਖੋ ਇਹ ਪਸ਼ਮੀਨੇ ਦਾ ਮੋਟਾ ਜਿਹੜਾ ਕੋਟ ਸੈੱਟ ਰੈਡੀ ਕੀਤਾ। ਆ ਜਿਹੜਾ ਪਲਾਜ਼ੋ ਹੈ ਇਹ ਵੀ ਆਪਾਂ ਇਲਾਸਟਿਕ ਵਾਲਾ ਤੇ ਮੂਹਰੇ ਬੈਲਟ ਲਗਾਈ ਹੈ। ਮੂਹਰੇ ਦੇਖੋ ਬੈਲਟ ਲਗਾਈ ਹੈ, ਪਿੱਛੇ ਇਹਦੇ ਆਪਾਂ ਇਲਾਸਟਿਕ ਪਾਈ ਹੈਗੀ, ਜੇਬਾਂ ਵੀ ਲਗਾਈਆਂ ਨੇ। ਇਹ ਵੀ ਕੋਟ ਸੈੱਟ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਇਹ ਪਲਾਜ਼ੋ ਦੇ ਨਾਲ। ਇਹ ਵੀ ਆਪਾਂ ਘਰੇ ਸਟਿਚ ਕੀਤਾ ਹੈਗਾ। ਇਸ ਤਰ੍ਹਾਂ ਜੀ ਆਪਾਂ ਘਰ ਵਿੱਚ ਹੀ ਜਿਹੜੇ ਰੈਡੀਮੇਡ ਚੀਜ਼ਾਂ ਨੇਗੀਆਂ ਘਰ ਵਿੱਚ ਹੀ ਤਿਆਰ ਕਰ ਸਕਦੇ ਆਂਗੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਬਾਜ਼ਾਰ 'ਚ ਹੀ ਲੈਣੀਆਂ ਨੇ। ਬਹੁਤ ਹੀ ਸੋਹਣਾ ਪੀਸ ਬਣ ਕੇ ਇਹ ਵੀ ਤਿਆਰ ਹੋਇਆ ਜੀ। ਹੁਣ ਕੁਝ ਸੂਟ ਨੇ ਜਿਹੜੇ ਆਪਾਂ ਉਹ ਵੀ ਡਿਜ਼ਾਈਨ ਕੀਤੇ ਨੇਗੇ। ਹੁਣ ਆਪਾਂ ਸੂਟ ਸਟਿਚ ਕੀਤਾ ਜੀ। ਆਹ ਦੇਖੋ ਇਹ ਤੇ ਆਪਾਂ ਦੁਪੱਟੇ ਤੇ ਲੈਸ ਲਗਾਈ ਹੈ। ਆ ਫੈਂਡੀ ਦੀ ਇਹਦੇ ਨਾਲ ਸਲਵਾਰ ਹੈਗੀ। ਇਹ ਆਪਾਂ ਜਿਹੜੇ ਸੂਟ ਨੂੰ ਡਿਜ਼ਾਈਨ ਦਿੱਤੀ ਹੈ, ਨੀਚੇ ਆਪਾਂ ਨੇ ਨਾ ਪੱਟੀ ਲਗਾਈ ਹੈ ਇਦਾਂ ਲੈਸ ਲਗਾ ਕੇ। ਬਾਹਾਂ ਤੇ ਪਾਕਿਸਤਾਨੀ ਬਾਹਾਂ ਕੀਤੀਆਂ ਨੇ, ਬਾਹਾਂ ਤੇ ਨੀਚੇ ਘੇਰੇ ਤੇ ਲਗਾਈ ਹੈ। ਬਹੁਤ ਹੀ ਸੋਹਣਾ ਜਿਹੜਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਬਰੋਕਟ ਦਾ ਕਮੀਜ਼ ਹੈਗੀ, ਬਰੋਕਟ ਦਾ ਕਮੀਜ਼ ਹੈ ਜੀ ਇਹਦੇ ਨਾਲ। ਬੈਕ ਸਾਈਡ ਤੇ ਫਰੰਟ ਆਪਾਂ ਨੇ ਇੱਦਾਂ ਪੱਟੀ ਲਗਾ ਕੇ ਡਿਜ਼ਾਈਨ ਪਾਇਆ ਹੈਗਾ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਪਿਓਰ ਚਲੂਨ ਦਾ ਦੁਪੱਟਾ ਹੈਗਾ ਇਹਦੇ ਨਾਲ। ਇਹਦੇ ਆਪਾਂ ਲੈਸ ਲਗਾ ਕੇ ਇਦਾਂ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਇਸ ਤੋਂ ਅਗਲਾ ਦੇਖੋ ਆ ਪੇਂਟ ਵਾਲਾ ਆਪਾਂ ਨੇ ਜਿਹੜਾ ਸੂਟ ਹੈਗਾ, ਇਹਦੇ ਆਪਾਂ ਕੁਛ ਨਹੀਂ ਲਗਾਇਆ, ਕੱਲੇ ਬਾਹਾਂ ਤੇ ਜੀ ਆਹ ਲਗਾਈ ਹੈਗੀ ਲੈਸ, ਪਾਈਪਿੰਗ ਲਗਾਈ ਹੈ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੈਗਾ ਤੇ ਕਿੰਨੀ ਸੋਹਣੀ ਆਪਾਂ ਨੇ ਸ਼ਰਟ ਤਿਆਰ ਕੀਤੀ ਹੈ। ਇਹ ਆਪਾਂ ਖੁਦ ਡਿਜ਼ਾਈਨ ਕੀਤੀ ਹੈ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਕਿੱਦਾਂ ਦੀ ਲੱਗੀ। ਵਿੱਚ ਇਹਦੇ ਆਪਾਂ ਪਾਈਪਾਂ ਵਾਲਾ ਕੰਮ ਕੀਤਾ ਤੇ ਆਊਟਲਾਈਨ ਕਰਕੇ ਜੀ ਇਹਦੇ ਪੇਂਟ ਕਰਕੇ ਆਊਟਲਾਈਨ ਆਪਾਂ ਜਿਹੜੇ ਵਾਈਟ ਮੋਤੀਆਂ ਦੀ ਕੀਤੀ ਹੈ।
ਬਹੁਤ ਹੀ ਸੋਹਣੀ ਜਿਹੜੀ ਇਹ ਵੀ ਸ਼ਰਟ ਆਪਾਂ ਨੇ ਤਿਆਰ ਕੀਤੀ ਹੈ। ਇਸ ਤੋਂ ਅਗਲਾ ਸੂਟ ਹੈ ਜਿਹੜਾ ਜੀ ਆਪਾਂ ਹੈਂਡ ਵਰਕ ਦਾ ਸਿਲਾਈ ਕੀਤਾ ਹੈਗਾ, ਮੋਰੀਆਂ ਤੇ ਵਰਕ ਹੈਗਾ ਤੇ ਆ ਇਹਦੀ ਸ਼ਰਟ ਹੈਗੀ। ਆ ਦੁਪੱਟੇ ਤੇ ਆਪਾਂ ਨੇ ਲੈਸ ਲਗਾ ਕੇ ਐਦਾਂ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਇਹ ਵੀ ਚਲੂਨ ਦਾ ਦੁਪੱਟਾ ਹੈ। ਇਹ ਵੀ ਸਿਲਾਈ ਹੋਇਆ ਬਹੁਤ ਸੋਹਣਾ ਬਣਿਆ, ਸਿਲਾਈ ਹੋ ਕੇ ਬਹੁਤ ਸੋਹਣਾ ਬਣਿਆ ਜੀ। ਘੇਰੇ ਤੇ ਆਪਾਂ ਪਾਈਪਿੰਗ ਲਗਾਈ ਹੈ, ਨੈਕ ਤੇ ਵਰਕ ਹੈ ਤੇ ਬਾਹਾਂ ਤੇ ਆਪਾਂ ਪਾਈਪਿੰਗ ਲਗਾਈ ਹੈ। ਇਸ ਤਰ੍ਹਾਂ ਪਾਕਿਸਤਾਨੀ ਬਾਜੂ ਬਣਾਈਆਂ ਨੇ ਇਹਦੀਆਂ ਆਪਾਂ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ।
ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।